ਸਭ ਤੋਂ ਪਹਿਲਾਂ ਆਪ ਸਭ ਦਾ ਧੰਨਵਾਦ ਕਰਦਾ ਕਿ ਤੁਸੀਂ ਸਵੇਰੇ ਸਵੇਰੇ ਸਾਡੇ ਸੱਦੇ ਦੇ ਉੱਤੇ ਇੱਥੇ ਬਿਲਕੁਲ ਬਾਰਡਰ ਦੇ ਉੱਤੇ, ਜ਼ੀਰੋ ਲਾਈਨ ਦੇ ਉੱਤੇ, ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਜ਼ੀਰੋ ਲਾਈਨ ਹੈ, ਇੱਥੇ ਪਹੁੰਚੇ ਹੋ। ਆਪਾਂ ਮਸਤਗੜ੍ਹ ਸਕੂਲ 'ਚ ਖੜੇ ਹਾਂ ਇਸ ਵਕਤ। ਇਹ ਪਿੰਡ ਬਾਰਡਰ ਦੇ ਉੱਤੇ ਹੈ ਤੇ ਤੁਸੀਂ ਇਹ ਜਿਹੜਾ ਸਕੂਲ ਦੀ ਨਵੀਂ ਚਾਰ ਦੀਵਾਰੀ, ਜਿਸ ਦੇ ਉੱਤੇ 20 ਲੱਖ ਰੁਪਏ ਲੱਗਿਆ। ਪਹਿਲਾਂ ਜੋ ਪਿੰਡ ਵਾਲੇ ਦੱਸਦੇ ਆ ਕਿ ਇੱਥੇ ਡੰਗਰ ਬੈਠਦੇ ਹੁੰਦੇ ਸੀ ਅੰਦਰ, ਤੇ ਇੱਕ ਨਵਾਂ ਇੱਥੇ ਕਲਾਸਰੂਮ, ਸ਼ਾਨਦਾਰ ਕਲਾਸਰੂਮ, 40 ਲੱਖ ਰੁਪਏ ਦਾ ਕੰਮ ਇਸ ਸਕੂਲ 'ਚ ਹੋਇਆ। ਤੇ ਮੇਰੀ ਇਸ ਇਲਾਕੇ 'ਚ ਤੀਜੀ ਚੌਥੀ ਵਿਜ਼ਿਟ ਹੈ। ਹਲਕਾ ਵਿਧਾਇਕ ਸਾਹਿਬ ਸਾਡੇ ਸਰਦਾਰ ਸਰਵਨ ਸਿੰਘ ਧੁੰਨ ਜੀ ਇਸ ਹਲਕੇ ਦੀ ਨੁਮਾਇੰਦਗੀ ਕਰਦੇ ਆ। ਲਗਭਗ 34 ਕਰੋੜ ਦੇ ਕੰਮ ਸਕੂਲਾਂ 'ਚ ਸਿਰਫ ਇਸ ਬੈਲਟ 'ਚ ਹੋਏ ਆ, ਜੋ ਇਤਿਹਾਸਿਕ ਹੈ। ਤੇ ਇੱਥੋਂ ਦੇ ਲੋਕਾਂ ਨੂੰ ਤੁਸੀਂ ਪੁੱਛ ਸਕਦੇ ਹੋ, ਪਹਿਲੇ ਤੁਸੀਂ ਦੇਖ ਰਹੇ ਹੋ, ਇਹ ਹੈ ਪੰਜਾਬ ਦੀ ਸਿੱਖਿਆ ਕ੍ਰਾਂਤੀ। ਵੱਡੇ ਵੱਡੇ ਲੀਡਰ ਜਿਹਨੇ ਕਦੀ ਆਪਣੇ ਬੱਚੇ ਪੜ੍ਹਦੇ ਨੇ ਮਹਿੰਗੇ ਸਕੂਲਾਂ 'ਚ, ਆਪਣੇ ਜਵਾਕ ਮਹਿੰਗੇ ਸਕੂਲਾਂ 'ਚ, ਆਪ ਕਦੀ ਸਰਕਾਰੀ ਸਕੂਲਾਂ 'ਚ ਵੜੇ ਨਹੀਂ, ਜਦੋਂ ਮੌਕਾ ਸੀ ਕਦੀ ਕੁਝ ਕੀਤਾ ਨਹੀਂ, ਤੇ ਹੁਣ ਉਹ ਕਹਿੰਦੇ ਕਿ ਸਰਕਾਰ ਕਿਉਂ ਕਰ ਰਹੀ ਹੈ ਸਿੱਖਿਆ ਕ੍ਰਾਂਤੀ ਜੀ। ਆ ਮੈਂ ਤੁਹਾਨੂੰ ਉਦੋਂ ਵੀ ਸਾਰੇ ਪਿੰਡ ਦੇ ਸਾਹਮਣੇ ਦਿਖਾਇਆ, ਪਿੰਡ ਵਾਲੇ ਬੋਲੇ, ਤੇ ਹੁਣ ਵੀ ਤੁਸੀਂ ਕਿਸੇ ਵੀ ਆ ਬਾਪੂ ਜੀ ਦੱਸੋ ਇੱਧਰ ਆ, ਪਿੰਡ ਵਾਲੇ ਇਹਨਾਂ ਨੂੰ ਪੁੱਛੋ, ਬਾਪੂ ਜੀ ਕੀ ਕੰਮ ਹੋਇਆ ਸਕੂਲ 'ਚ ਹੋਏਗਾ? ਉਹ ਵੱਡੇ ਵੱਡੇ ਲੀਡਰ ਕਹਿੰਦੇ ਕੋਈ ਕੰਮ ਨਹੀਂ ਹੋਇਆ।
ਨਹੀਂ, ਅਜੇ ਤੱਕ ਪਹਿਲਾਂ ਹੀ ਇੰਨੀ ਉਮਰ ਹੋ ਗਈ ਆ, ਵੇਖਿਆ ਹੀ ਐ ਕਿ ਪਹਿਲੀ ਵਾਰ ਸਕੂਲ ਬਾਰੇ ਗੱਲ ਤੁਹਾਂ ਉਠਾਈ। ਅਜੇ ਤੱਕ ਅਸੀਂ ਸਾਰੇ ਬੰਦੇ ਗੱਲਾਂ ਪਿੱਛੇ ਕਰਨ ਰਹੇ ਹਾਂ ਵੀ ਅਜੇ ਤੱਕ ਸਾਡੀ ਸਕੂਲ ਦੀ ਕਦੀ ਵੇਖਿਆ ਨਹੀਂ ਕੋਈ, ਅਜੇ ਤੱਕ ਸਕੂਲ ਚ ਆਇਆ ਹੀ ਨਹੀਂ ਬੰਦਾ।
ਤੇ ਹੋਰ ਕੋਈ ਪਿੰਡ ਦੇ ਸਰਪੰਚ
ਵੀ ਮਾਲ ਡੰਗਰ ਹੀ ਵੱਜਦਾ ਰਿਹਾ ਸਕੂਲਾਂ ਸਰਕਾਰੀਆਂ ਚ, ਅਸੀਂ ਵੇਂਹਦੇ ਰਹੇ ਹਾਂ, ਤੂੜੀਆਂ ਪਾ ਛੱਡੀਆਂ ਲੋਕਾਂ।
ਵਿਰੋਧੀ ਧਿਰ ਦੇ ਲੀਡਰ ਕਦੀ ਸਕੂਲ ਚ ਆਏ ਜੀ?
ਕਦੀ ਨਹੀਂ ਜੀ, ਕਦੀ। ਸਾਰਿਆਂ ਨਾਲ ਅਸੀਂ ਸਿਆਸਤ 'ਚ ਰਹੇ ਅਸੀਂ ਸਾਰੀ ਉਮਰ, ਕਦੀ ਨਹੀਂ ਕੋਈ ਆਇਆ ਸਕੂਲ ਬਾਰੇ ਗੱਲ।
ਕੰਮ ਕੀ ਕੀ ਹੋਇਆ? ਮਸਤਗੜ੍ਹ ਦੇ ਹੋਰ ਬੰਦੇ ਖੜੇ ਆ, ਕੀ ਸਰਪੰਚ ਸਾਹਿਬ ਕਿੱਥੇ? ਇੱਥੇ ਬੁਲਾਓ ਜੀ
ਸਰਪੰਚ ਸਾਹਿਬ ਹੁਣ ਇੱਥੇ ਜੀ।
ਤੇ ਤੁਸੀਂ
ਜਿਵੇਂ ਵਿਰੋਧੀ ਧਿਰ
ਬਹੁਤ ਵਧੀਆ ਜੀ, ਧੰਨਵਾਦ ਹੈ ਤੁਹਾਡਾ ਬਹੁਤ ਬਹੁਤ।
ਵਿਰੋਧੀ ਧਿਰ ਜਿਵੇਂ ਸਰ ਲਗਾਤਾਰ ਕਹਿੰਦੀ ਹੈ ਕਿ ਟੀਚਰ
ਸਰ, ਬਾਈਟਾਂ ਕਰਦੇ ਨੇ, ਬਾਅਦ ਚ ਕਰ ਲੈਣੇ ਬਾਈਟਾਂ।
ਭਾਜੀ, ਹੁਣ ਟੀਚਰਾਂ ਦੀ ਵੀ ਨਹੀਂ ਕਮੀ, ਹੁਣ ਇਹ ਸਕੂਲ 'ਚ ਬਹੁਤ ਵਧੀਆ ਟੀਚਰ ਨੇ।
ਸਭ ਲਾਈਵ ਸਭ ਲਾਈਵ ਚੱਲਣ ਤੋਂ ਦੇਖੋ ਮੇਰੀ
ਇੱਧਰ ਆਓ।
ਵਿਰੋਧੀ ਧਿਰ ਲਗਾਤਾਰ ਜਿਵੇਂ ਕਹਿੰਦੀ ਹੈ ਕਿ ਜਿਵੇਂ ਖੇਮਕਰਨ ਟੀਚਰ ਨਹੀਂ ਆਉਂਦੇ ਜੀ, ਬੱਚੇ ਨਹੀਂ ਪੜ੍ਹਦੇ,
ਨਹੀਂ, ਸਾਡੀ ਇੰਨੀ
300 300 ਟੀਚਰ, 300 ਜਿਹੜੇ ਟੀਚਰ ਹੈ ਜਿਹੜੇ ਅਸੀਂ ਇਸ ਇਲਾਕੇ 'ਚ ਦਿੱਤੇ ਆ, ਅਜੇ ਹੋਰ ਦੇ ਰਹੇ।
ਕੀ ਕਹਿਣਾ ਚਾਹੁੰਦੇ ਹੋ?
ਤੁਸੀਂ ਆਪ ਦੇਖੋ, ਇਹ ਬਾਰਡਰ ਬੈਲਟ ਹੈ, ਸਾਨੂੰ ਆਉਣਾ ਵੀ ਇੱਥੇ ਔਖਾ ਹੈ। ਇੱਥੇ ਲੋਕਲ ਬੰਦੇ ਜਿਹੜੇ ਰਹਿੰਦੇ ਆ, ਉਹ ਅੰਮ੍ਰਿਤਸਰ ਰਹਿੰਦੇ, ਉਹ ਆਉਣਾ ਔਖਾ ਹੈ। ਤਾਂ ਚੈਲੰਜ ਤਾਂ ਹੈ ਹੀ ਹੈ ਕੁੱਲ ਬਿਲਕੁਲ, ਪਰ ਫਿਰ ਵੀ 300 ਟੀਚਰ ਦਿੱਤੇ ਆ। ਆਪ ਜੀ ਸਰਪੰਚ ਸਾਹਿਬ ਹੋ ਨਾ?
ਹਾਂਜੀ।
ਸਰਪੰਚ ਸਾਹਿਬ, ਇੰਨਾ ਦੱਸੋ, ਨਹੀਂ ਨਹੀਂ ਨਹੀਂ, ਇੰਨਾ ਦੱਸੋ ਕਿ ਸਕੂਲ 'ਚ ਕੀ ਕੰਮ ਹੋਇਆ?
ਸਰ, ਬਹੁਤ ਜ਼ਿਆਦਾ ਕੰਮ ਹੋਇਆ, ਬਹੁਤ ਜ਼ਿਆਦਾ ਸਟਾਫ ਦਾ ਪ੍ਰਬੰਧ ਬਹੁਤ ਜ਼ਿਆਦਾ। ਪਹਿਲਾਂ ਅੱਜ ਤੋਂ ਬਾਅਦ ਅਸੀਂ 22 ਤੋਂ ਬਾਅਦ ਹੀ ਵੇਖਣ ਲੱਗੇ, ਪਹਿਲਾਂ ਸਾਨੂੰ ਇੱਥੇ ਕੁਝ ਨਹੀਂ, ਖੋਤੀਆਂ ਚਰਦੀਆਂ ਸਾਡੇ ਸਕੂਲ ਦੇ ਵਿੱਚ। ਹਾਂਜੀ।
ਇੱਥੇ ਜੀ ਆਪ ਵੇਖੋ, ਰੁੱਖ ਵੀ ਬਹੁਤ ਲੱਗਾ।
ਤੇ ਇਹ ਵੀ
ਟੀਚਰ ਬਹੁਤ ਵਧੀਆ ਨੇ ਜਿਹੜੇ ਆਏ ਜੀ, ਸਟਾਫ ਬਹੁਤ ਵਧੀਆ।
ਤੁਹਾਨੂੰ ਇਹ ਵੀ ਦੱਸਾਂ, ਕੱਲਾ ਇਹ ਸਕੂਲ ਨਹੀਂ, ਇਹ ਵੀ ਇੱਕ ਸੈਕਿੰਡ, ਇਹ ਵੀ ਕਹਿਣਗੇ ਜੀ ਆਹ ਸਕੂਲ ਹੈ। ਤੁਸੀਂ ਵੀ ਹੁਣ ਇੱਥੋਂ ਜਦੋਂ ਵਾਪਸ ਜਾਓਗੇ, ਆਪਣੇ ਆਪਣੇ ਘਰਾਂ ਨੂੰ ਜਾਓਗੇ ਆਪਣੇ ਆਪਣੇ, ਤੁਸੀਂ ਸੱਜੇ ਖੱਬੇ ਵੀ ਦੇਖਦੇ ਜਾਓ ਤੇ ਕਿਸੇ ਹੋਰ ਸਕੂਲ ਵੀ ਵੜ ਗਏ, ਉੱਥੇ ਤੁਹਾਨੂੰ ਪੁੱਛਣ। ਦੇਖੋ, ਮੈਂ ਇਹ ਫਿਰ ਮੈਂ ਬੜੀ ਨਿਮਰਤਾ ਨਾਲ ਕਹਿ ਰਿਹਾ, ਮੈਂ ਕਹਾਂ ਕਿ ਸਾਰਾ ਕੁਝ ਠੀਕ ਹੋ ਗਿਆ, ਨਹੀਂ, ਪਰ ਕੰਮ ਹੋਇਆ ਹੌਲੀ ਇੱਕਦਮ 20,000 ਸਕੂਲ ਨੇ, ਤੁਹਾਨੂੰ ਉਧਰ ਉੱਥੇ ਕਿ ਕੋਈ ਕਮੀ ਲੱਭੇ ਤਾਂ ਦੱਸੋ, ਉਹਨੂੰ ਠੀਕ ਕਰਾਂਗੇ। ਪਰ ਜੇ ਕਿ ਟੀਚਰ ਨੂੰ ਪੁੱਛੋਗੇ ਕਿ ਨਹੀਂ, ਹਾਂ ਗ੍ਰਾਂਟਾਂ ਆ ਰਹੀਆਂ, ਬਾਉਂਡਰੀ ਵਾਲ ਵੀ ਆ ਰਹੀ, ਬੱਚੇ ਹੁਣ ਥੱਲੇ ਨਹੀਂ ਬੈਠਦੇ, ਬਹੁਤ ਸਾਰਾ ਕੰਮ ਹੋਰ ਹੋਣ ਵਾਲਾ, ਉਹ ਵੀ ਕਰਾਂਗੇ। Thank you.